ਸਰ, ਕਿਹੜੀ ਪ੍ਰਾਪਰਟੀ ਨੂੰ ਅੱਜ ਤੁਹਾਡੇ ਦੇ ਵੱਲੋਂ ਜਿਹੜਾ ਕਿ ਢਾਇਆ ਜਾ ਰਿਹਾ ਹੈ?
ਬੀਡੀਏ ਦੀ ਹੈਗੀ ਹੈ ਸਰ, ਇਹ ਬੀਡੀਏ ਦੀ ਪ੍ਰਾਪਰਟੀ ਹੈਗੀ ਹੈ, ਬਠਿੰਡਾ ਡਿਵੈਲਪਮੈਂਟ ਅਥਾਰਟੀ ਦੀ। ਲੋਕਾਂ ਨੇ ਨਜਾਇਜ਼ ਕਬਜ਼ੇ ਨੇ, ਬੀਡੀਏ ਵੱਲੋਂ ਅਕਵਾਇਰ ਕੀਤੀ ਹੋਈ ਹੈ। ਤਾਂ ਲੋਕਾਂ ਨੇ ਕਬਜ਼ੇ ਕੀਤੇ ਹੋਏ ਨੇ। ਅਸੀਂ ਨੋਟਿਸ ਦੇ ਕੇ ਪ੍ਰੋਪਰ ਖਾਲੀ ਕਰਵਾ ਰਹੇ ਹਾਂ। ਸੋ ਜਦੋਂ ਨੋਟਿਸ ਦੇਈਦਾ, ਸੁਪਰੀਮ ਕੋਰਟ ਦੇ, ਮਾਨਯੋਗ ਸੁਪਰੀਮ ਕੋਰਟ ਦੇ ਹਦਾਇਤਾਂ ਮੁਤਾਬਕ ਨੋਟਿਸ ਦੇਈਦਾ, ਤੇ ਜੇ ਫਿਰ ਵੀ ਨਹੀਂ ਖਾਲੀ ਕਰਦੇ ਤਾਂ ਫਿਰ ਅਸੀਂ ਆਪ ਜਿਹੜਾ ਕਬਜ਼ਾ ਵਾਪਸ ਲਈਦਾ।
ਕਿੰਨੇ ਘਰਾਂ ਨੂੰ ਅੱਜ ਖਾਲੀ ਕੀਤਾ ਜਾ ਰਿਹਾ?
ਅੱਜ ਦੋ ਹੈਗੇ ਅਸੀਂ ਪਾਈਪਲਾਈਨ ਦੇ ਵਿੱਚ, ਅੱਗੇ ਹੋਰ ਵੀ ਅਗਲੇ ਹਫਤੇ ਜਿਵੇਂ ਜਿਵੇਂ ਨੋਟਿਸ ਦਾ ਟਾਈਮ ਪੂਰਾ ਹੋਈ ਜਾਊਗਾ, ਅਸੀਂ ਉਵੇਂ ਕਾਰਵਾਈ ਕਰੀ ਜਾਵਾਂਗੇ।
ਸਰ, ਤੁਹਾਡੇ ਵੱਲੋਂ ਕਿਹੜੇ ਅੱਜ ਜਿਹੜੇ ਕਬਜ਼ੇ ਜਿਹੜੇ ਆ ਹਟਾਏ ਜਾ ਰਹੇ ਆ?
ਹਾਂ, ਸਾਡੇ ਵੱਲੋਂ ਜਿਹੜਾ ਅੱਜ ਅਸੀਂ ਧੋਬੀਆਣਾ ਬਸਤੀ ਦੇ ਵਿੱਚ ਇੱਥੇ ਆਏ ਹਾਂ, ਸਿਵਲ ਡਿਪਾਰਟਮੈਂਟ ਵੱਲੋਂ ਜਿਹੜਾ ਹੈਗਾ ਘਰ ਢਾਉਣ ਸੰਬੰਧੀ ਹੁਕਮ ਜਾਰੀ ਕੀਤੇ ਗਏ ਸੀਗੇ, ਜਿਹਦੇ ਵਿੱਚ ਡਿਊਟੀ ਮੈਜਿਸਟ੍ਰੇਟ ਵੱਲੋਂ ਫੋਰਸ ਮੰਗੀ ਗਈ ਸੀਗੀ, ਤਾਂ ਸਾਡੇ ਵੱਲੋਂ ਮੌਕੇ ਦੇ ਉੱਪਰ ਜਿਹੜੀ ਹੈਗੀ ਫੋਰਸ ਇਹਨਾਂ ਨੂੰ ਡਿਪਲੋਏ ਕੀਤੀ ਗਈ ਹੈ। ਇਹ ਜਿਹੜੇ ਦੋ ਘਰ ਨੇ, ਗੁਰਪ੍ਰੀਤ ਬਾਂਗੀ ਹੈ, ਉਹਦੀ ਘਰ ਵਾਲੀ ਰਹਿੰਦੀ ਵਿੱਚ ਨਾਲ ਉਹਦੇ, ਇੱਕ ਰਾਜ ਨਾਂ ਦੀ ਲੇਡੀ ਸੀਗੀ ਜਿਹੜੀ ਇੱਥੇ ਰਹਿੰਦੀ ਹੈ। ਇਹ ਤਿੰਨਾਂ ਦੇ ਉੱਪਰ ਪੰਜ ਮੁਕੱਦਮੇ ਐਨਡੀਪੀਐਸ ਦੇ ਦਰਜ ਨੇ, ਪੰਜ ਚਿੱਟੇ ਦੇ ਮੁਕੱਦਮੇ ਦਰਜ ਨੇ, ਜਿਹਦੇ ਵਿੱਚ ਇਕੱਲੇ ਤਿੰਨ ਇਕੱਲੇ ਗੁਰਪ੍ਰੀਤ ਦੇ ਉੱਪਰ ਦਰਜ ਨੇ। ਸੋ ਇਹਨਾਂ ਦੇ ਉੱਪਰ ਲਗਾਤਾਰ ਜਿਹੜੀ ਐਨਡੀਪੀਐਸ ਦੇ ਇਹਨਾਂ ਦੇ ਮੁਕੱਦਮੇ ਦਰਜ ਨੇ, ਇਹ ਚਿੱਟੇ ਦਾ ਕੰਮ ਦੇ ਵਿੱਚ ਲੱਗੇ ਹੋਏ ਸੀਗੇ। ਸੋ ਅੱਜ ਜਿਹੜੇ ਹੈਗੇ ਨੇ ਸਿਵਲ ਡਿਪਾਰਟਮੈਂਟ ਨੂੰ ਆਇਡੈਂਟੀਫਿਕੇਸ਼ਨ ਕਰਕੇ ਇਹਨਾਂ ਦੇ ਘਰ ਢਾਉਣ ਸੰਬੰਧੀ ਹੁਕਮ ਜਾਰੀ ਕੀਤਾ ਗਿਆ ਸੀਗਾ, ਜਿਹਦੇ ਵਿੱਚ ਅਸੀਂ ਮੌਕੇ ਤੇ ਆਏ ਹਾਂ ਤੇ ਸਾਡੇ ਵੱਲੋਂ ਜਿਹੜੀ ਹੈਗੀ ਲਾਅ ਐਂਡ ਆਰਡਰ ਮੇਨਟੇਨ ਰੱਖਣ ਲਈ ਫੋਰਸ ਡਿਪਲੋਇਮੈਂਟ ਕੀਤੀ ਗਈ ਹੈ ਤੇ ਅੱਜ ਜਿਹੜਾ ਇਹਨਾਂ ਦੇ ਘਰ ਹੈ ਜਿਹੜੇ ਨਜਾਇਜ਼ ਕਬਜ਼ੇ ਦੇ ਵਿੱਚ ਕੀਤੇ ਗਏ ਨੇ, ਇਹਨਾਂ ਨੂੰ ਢਾਇਆ ਜਾਊਗਾ।
ਅੱਗੇ ਕਿਸ ਤਰ੍ਹਾਂ ਰਹੇਗਾ ਜੀ?
ਅੱਗੇ ਵੀ ਜਿਹੜੀ ਇਦਾਂ ਦੀ ਕਾਰਵਾਈ ਹੈਗੀ ਹੈ, ਜਿਹਦੇ ਵਿੱਚ ਅਸੀਂ ਦੋ ਤਰ੍ਹਾਂ ਦੀ ਕਾਰਵਾਈ ਕਰ ਰਹੇ ਹਾਂ, ਇਨਫੈਕਟ ਤਿੰਨ ਤਰ੍ਹਾਂ ਦੀ। ਜਿਹੜੇ ਬੰਦੇ ਜਿਹੜੇ ਨਸ਼ਾ ਕਰਦੇ ਆ, ਲੱਗੇ ਹੋਏ ਨੇ, ਵਾਰ-ਵਾਰ ਜੁਰਮ ਕਰੀ ਜਾਂਦੇ ਆ, ਉਹਨਾਂ ਤੇ ਸਾਡੇ ਵੱਲੋਂ ਮੁਕੱਦਮੇ ਜਦੋਂ ਵੀ ਰਿਕਵਰੀ ਹੁੰਦੀ, ਮੁਕੱਦਮਾ ਦਰਜ ਕੀਤਾ ਜਾਂਦਾ। ਇਸ ਤੋਂ ਇਲਾਵਾ ਜਿਹੜੀ ਉਹਨਾਂ ਨੇ ਪ੍ਰਾਪਰਟੀ ਬਣਾਈ ਹੈ, ਕਿਉਂਕਿ ਬੰਦੇ ਨੂੰ ਹੁੰਦਾ ਵੀ ਮੈਂ ਜਿਹੜੀ ਕਮਾਈ ਕਰ ਲਈ, ਇਹਨਾਂ ਨੂੰ ਕਿਹੜਾ ਕਿਸੇ ਨੇ ਚੈੱਕ ਕਰਨਾ ਹੈ। ਸੋ ਉਹਨੂੰ ਚੈੱਕ ਕੀਤਾ ਜਾ ਰਿਹਾ, ਪ੍ਰਾਪਰਟੀ ਜਿਹੜੀ ਫੋਰਫੀਟ ਕੀਤੀ ਜਾ ਰਹੀ ਹੈ ਤੇ ਜਿੱਥੇ ਕਿਸੇ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸਰਕਾਰੀ ਜਗ੍ਹਾ ਦੇ ਉੱਪਰ ਜਾਂ ਕਿਸੇ ਕੋਈ ਕੰਪਲੇਂਟ ਹੈ ਨਜਾਇਜ਼ ਕਬਜ਼ੇ ਦੀ, ਉਹਦੇ ਉੱਪਰ ਜਿਹੜੀ ਹੈਗੀ ਪ੍ਰਾਪਰਟੀ ਡੈਮੋਲਿਸ਼ ਵੀ ਕੀਤੀ ਜਾ ਰਹੀ ਹੈ।